ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਸਾਂਝ ਪਾਉਣ ਲੱਗੇ ਆ ਦਮਦਮੀ ਟਕਸਾਲ ਦੇ ਮੁਖੀ ਜਥੇਦਾਰ ਭਾਈ ਸਾਹਿਬ ਭਾਈ ਹਰਨਾਮ ਸਿੰਘ ਜੀ ਧੂਮਾ ਸਾਹਿਬ ਵੱਲੋਂ, ਉਹਨਾਂ ਦੇ ਸਕੱਤਰ ਵੱਲੋਂ ਮੈਨੂੰ ਤਿੰਨ ਵੀਡੀਓ ਘੱਲੀਆਂ ਗਈਆਂ ਸੀ ਪਿਛਲੇ ਕੁਝ ਦਿਨਾਂ ਦੇ ਵਿੱਚ, ਤੇ ਮੈਨੂੰ ਕਾਫੀ ਉਦੋਂ ਠੀਕ ਲੱਗੀਆਂ। ਸਾਰਿਆਂ ਦੀ ਆਪੋ ਆਪਣੀ ਰਾਏ ਹੁੰਦੀ ਆ। ਮੇਰੇ ਥੋੜ੍ਹੇ ਜਿਹੇ ਖਿਆਲ ਬਾਕੀਆਂ ਨਾਲੋਂ ਨਾਲ ਆ ਉੱਦਾਂ, ਪਰ ਕਈ ਥਾਈਂ ਵੱਖ ਵੀ ਹੋ ਸਕਦੇ ਹੁੰਦੇ ਆ। ਤੇ ਪਹਿਲੀ ਤਾਂ ਮੈਂ ਗੱਲ ਕਰਨੀ ਸੀ ਜਿਹੜੀ ਉਹਨੇ ਪੰਜਾਂ ਬੱਚਿਆਂ ਦੀ ਗੱਲ ਕੀਤੀ ਆ। ਬਹੁਤ ਸੋਹਣਾ ਮੈਸੇਜ ਆ ਉਹਨਾਂ ਦਾ, ਤੇ ਮੈਂ ਇਹ ਮੈਸੇਜ ਪਿਛਲੇ 25 ਸਾਲਾਂ ਤੋਂ ਦੇ ਰਿਹਾ ਹਰੇਕ ਆਨੰਦ ਕਾਰਜ ਦੇ ਉੱਤੇ। ਚਲੋ ਗੁਰਦੁਆਰਾ ਸਾਹਿਬ ਦੀ ਵੀ ਇਹ ਸੇਵਾ ਮੇਰੇ ਕੋਲ ਹੈਗੀ ਆ, ਤੇ ਹਰੇਕ ਆਨੰਦ ਕਾਰਜ 'ਤੇ ਜਾਂ ਆਨੰਦ ਕਾਰਜ ਤੋਂ ਪਹਿਲਾਂ ਵੀ ਕੋਈ ਸੰਧਿਆ ਪਾਠ ਹੁੰਦਾ, ਅਖੰਡ, ਉੱਥੇ ਮੈਂ ਬੇਨਤੀ ਕਰਦਾ ਹੁੰਦਾ ਬਈ ਸੋਹਣੇ ਮੀਡੀਅਮ ਜਿਹੇ ਪਰਿਵਾਰ ਚਾਹੀਦੇ ਆ। ਮਿਨੀਮਮ ਉਹ ਪੰਜ ਭਾਈ ਜਥੇਦਾਰ ਨੂੰ ਕਹਿ ਰਿਹਾ, ਮੈਂ ਚਾਰ ਕਹਿੰਦਾ ਹੁੰਦਾ, ਮਿਨੀਮਮ ਚਾਰ ਚਾਹੀਦੇ ਆ, ਉਦੋਂ ਜ਼ਿਆਦਾ ਕੋਈ ਤਾਂ ਕੋਈ ਗੱਲ ਨਹੀਂ। ਉੱਦਾਂ ਇਹ ਅਕਾਲ ਤਖਤ ਹੁਕਮਨਾਮਾ ਵੀ ਆ ਚੁੱਕਾ। ਉਹ ਜੋ ਆਪਣੇ ਦਰਸ਼ਨ ਸਿੰਘ ਹੁਣੀ ਜਥੇਦਾਰ ਹੁੰਦੇ ਸੀ ਤੇ ਉਹਨੇ ਹੁਕਮਨਾਮਾ ਦਿੱਤਾ ਸੀ ਮੇਰੇ ਖਿਆਲ 85 6 ਦੇ ਵਿੱਚ ਵੀ ਹਰੇਕ ਪਰਿਵਾਰ ਹੀ ਇੱਕ ਇੱਕ ਬੱਚਾ ਹੋਰ ਪੈਦਾ ਕਰੇ, ਤਾਂ ਜੋ ਜਿਹੜਾ ਭਾਰੀ ਸਮਾਂ ਆਇਆ ਹੈਗਾ ਉਹਦੇ ਲਈ ਇਹ ਜਿਹੜੀ ਹੈਗੀ ਆ ਸਾਡੀਆਂ ਜਿਹੜੀਆਂ ਗਿਣਤੀ ਆ ਯੂਥ ਦੀ ਉਹ ਵਧੇ, ਤੇ ਅਸੀਂ ਗੌਰਮੈਂਟ ਦਾ ਜਿਹੜਾ ਹੈਗਾ ਆਪਣਾ ਇਨਸਾਫ ਲੈ ਸਕੀਏ ਆਪਣੇ ਉਹਨਾਂ ਕੋਲ ਜੋ ਹਰਿਮੰਦਰ ਸਾਹਿਬ ਤੇ ਅਕਾਲ ਤਖਤ 'ਤੇ ਅਟੈਕ ਕੀਤਾ ਸੀਗਾ। ਬਹੁਤ ਸੋਹਣਾ ਉੱਦਮ ਆ, ਲੋੜ ਆ ਇਹਦੀ। ਤੇ ਮੈਂ 25 ਸਾਲਾਂ ਦੇ ਵਿੱਚ ਮੇਰੇ ਖਿਆਲ ਪਤਾ ਨਹੀਂ ਕਿੰਨੇ ਥਾਈਂ ਹਰੇਕ ਇੰਗਲੈਂਡ ਦੇ ਵਿੱਚ ਵੀ, ਪੰਜਾਬ ਜਾਂ ਉੱਥੇ ਵੀ ਆਨੰਦ ਕਾਰਜ ਹਾਜ਼ਰੀ ਭਰੀ ਦੀ ਹੈ ਤੇ ਮੈਨੂੰ ਸਤਿਕਾਰ ਕਰਦੇ ਲੋਕ ਸਾਰੇ 5-10 ਮਿੰਟ ਦਿੰਦੇ ਹੁੰਦੇ ਆ। ਤੇ ਇਹੀ ਬੇਨਤੀ ਕੀਤੀ ਇੱਕ ਤਾਂ ਬੱਚਿਆਂ ਵੱਲ, ਉਹਨਾਂ ਕਿਹਾ ਪੜ੍ਹਾਈ 'ਤੇ ਧਿਆਨ ਦਿਓ, ਮੈਂ ਕਹਿੰਦਾ ਹੁੰਦਾ। ਦੂਜਾ ਹੈ ਬੱਚਿਆਂ ਦੇ ਆਨੰਦ ਕਾਰਜ ਸਿੰਪਲ ਕਰੋ, ਉੱਥੇ ਸ਼ਰਾਬ ਮੀਟ ਦੀ ਵਰਤੋਂ ਨਹੀਂ ਹੋਣੀ ਚਾਹੀਦੀ, ਨਾ ਡੀਜੇ ਲੱਗਣੇ ਚਾਹੀਦੇ। ਡੀਜੇ ਲੱਗਣ ਵੀ ਤੇ ਉਹ ਕੋਈ ਸਿੱਖਿਆਦਾਇਕ ਹੋਣੇ ਚਾਹੀਦੇ ਹੁੰਦੇ ਆ, ਨਾ ਕਿ ਸਾਡੇ ਰਿਸ਼ਤਿਆਂ ਨੂੰ ਤਾਰ ਤਾਰ ਕਰਨ ਵਾਲੇ ਚਾਹੀਦੇ ਹੈ। ਜਿੱਦਾਂ ਹੁਣ ਚਮਕੀਲੇ ਦੇ ਜਿਹੜੇ ਕੁਛ ਗਾਣਿਆਂ 'ਤੇ ਬੜੀ ਚਰਚਾ ਹੋਈ ਹੈਗੀ ਆ ਤੇ ਉਹਨੂੰ ਆਪਣੀ ਜਾਨ ਵੀ ਉਹਦੀ ਚਲੇ ਗਈ। ਤੇ ਆਪਾਂ ਸਾਰਿਆਂ ਦਾ ਫਰਜ਼ ਬਣਦਾ ਇਹ ਵੀ ਪੰਜਾਬ ਨੂੰ ਆਪਾਂ ਦੁਨੀਆ ਸਾਰਾ ਖੁਸ਼ਹਾਲ ਸਟੇਟ ਬਣਾਈਏ, ਗਰੀਨਰੀ ਹੋਵੇ, ਕ੍ਰਾਈਮ ਨਾ ਹੋਵੇ ਇੱਥੇ, ਲੋਕ ਸਾਰੇ ਸੁਖੀ ਵਸਣ, ਰਿਸ਼ਵਤ ਨਾ ਹੋਵੇ, ਗੌਰਮੈਂਟਾਂ ਦੇ ਵਿੱਚ ਚੰਗੇ ਅਸੀਂ ਨੁਮਾਇੰਦੇ ਘੱਲੀਏ, ਚੰਗੇ ਗੁਰਸਿੱਖ ਹੋਣ, ਜੇ ਨਹੀਂ ਵੀ ਗੁਰਸਿੱਖ ਤਾਂ ਦੂਜਿਆਂ ਵੀ ਧਰਮ ਮੰਨਣ ਵਾਲੇ ਹੈਗੇ, ਉਹ ਵੀ ਚੰਗੇ ਜੀਵਨ ਵਾਲੇ ਹੋਣ, ਤਾਂ ਜੋ ਲੋਕ ਸੁਖੀ ਵਸ ਸਕਣ। ਫੇਰ ਹੀ ਆਪਣਾ ਮੈਸੇਜ ਜਿਹੜਾ ਗੁਰਬਾਣੀ ਦਾ, ਜੋ ਗੁਰੂ ਨਾਨਕ ਸਾਹਿਬ ਦਾ ਮੈਸੇਜ ਹੈਗਾ, ਫੇਰ ਹੀ ਇਹ ਜਾਣਾ ਹੈਗਾ। ਪਰ ਉਹੋ ਜਿਹਾ ਮਾਹੌਲ ਤੇ ਬਣ ਨਹੀਂ ਰਿਹਾ। ਹੁਣ ਵੀ ਲੇਟਲੀ ਗੈਂਗਸਟਰ ਬਹੁਤ ਪੈਦਾ ਹੋ ਗਏ ਹੈਗੇ ਆ। ਤੇ ਮੈਂ ਕਹਿੰਦਾ ਜਿਹੜਾ ਦੀ 25, 30, ਚਾਹੇ 50,000 ਪਾਉਂਡ ਦੇ ਬੱਚੇ ਆਨੰਦ ਕਾਰਜ ਦੇ ਖਰਚ ਨੇ, ਇਹਨਾਂ ਦੀ ਪੜ੍ਹਾਈ ਦੇ ਖਰਚ। ਸਾਡੇ ਜਿਹੜੇ ਬੱਚੇ ਆ ਨਾ, ਇਹ ਸਾਰੇ ਵੱਡੀਆਂ ਪੋਸਟਾਂ 'ਤੇ ਬਹਿਣੇ ਚਾਹੀਦੇ ਹੁੰਦੇ ਆ। ਪਾਰਲੀਮੈਂਟ 'ਚ ਬਹਿਣ, ਕੌਂਸਲਰ ਵੀ ਬਣਨ, ਮੇਅਰ ਵੀ ਬਣਨ, ਬੈਂਕਰ ਬਣਨ, ਵਕੀਲ ਡਾਕਟਰ ਵੀ ਬਣਨ, ਤੇ ਨਾਲ ਉਹਨਾਂ ਨੂੰ ਛੋਟੇ ਸਿੱਖੀ ਦੀ ਵੀ ਜਿਹੜੀ ਹੈਗੀ ਆ ਜਾਣਕਾਰੀ ਜਿਹੜੀ ਹੈਗੀ ਆ ਗੁਰਬਾਣੀ ਦੇ ਵਿੱਚੋਂ ਦੇਣੀ ਚਾਹੀਦੀ ਹੈ। ਚੰਗੇ ਸਿਟੀਜ਼ਨ ਬਣਨੇ ਤੇ ਮਨੁੱਖਤਾ ਦੀ ਸੇਵਾ ਕਰਨੀ ਆ।
ਸਿੱਖ ਨੇ ਕਦੀ ਇਹ ਨਹੀਂ ਦੇਖਣਾ ਹੁੰਦਾ ਵੀ ਮੈਂ ਸਿੱਖਾਂ ਦੀ ਇਕੱਲੀ ਸਪੋਰਟ ਕਰਨੀ ਆ। ਉਹਦੀ ਡਿਊਟੀ ਹੁੰਦੀ ਆ ਵੀ ਹਰੇਕ ਹੀ ਕੋਈ ਕੋਈ ਆਸਥਾ ਹੈਗੀ ਆ, ਉਹਦੀਆਂ ਭਾਵਨਾ ਦਾ ਖਿਆਲ ਰੱਖਦੇ ਹੋਇਆਂ ਤੇ ਹਰੇਕ ਨੂੰ ਇਨਸਾਫ ਦੇਣਾ। ਤੇ ਮੈਂ ਸ਼ਲਾਘਾ ਕਰਦਾ ਹਾਂ ਹਰਨਾਮ ਸਿੰਘ ਹੋਣਾ, ਜਥੇਦਾਰ ਹੋਣਾ ਦੀ, ਬਹੁਤ ਸੋਹਣਾ ਉਹਨੇ ਇਹ ਸਟੇਟਮੈਂਟ ਦਿੱਤੀ ਹੈਗੀ ਆ ਤੇ ਮੈਨੂੰ ਖੁਸ਼ੀ ਹੋਈ ਆ ਬਈ ਹੁਣ ਜਿਹੜੀ ਹੈਗੀ ਆ ਟਕਸਾਲ ਦੇ ਮੁਖੀ ਵੱਲੋਂ ਬੇਨਤੀ ਕੀਤੀ ਗਈ ਹੈਗੀ ਆ, ਜਿਹੜੀ ਮੇਰੀ 25-30 ਸਾਲ ਦੀ ਸੋਚ ਸੀਗੀ, ਉਹ ਹੁਣ ਘਰ ਘਰ ਜਿਹੜੀ ਪਹੁੰਚੀ ਹੈਗੀ ਆ। ਤੇ ਆਪਾਂ ਇਹੀ ਕੋਸ਼ਿਸ਼ ਕਰੀਏ ਸਾਰਿਆਂ ਦੀ ਵੀ ਰਲ ਮਿਲ ਕੇ ਆਪਾਂ ਸੋਹਣਾ ਸਮਾਜ ਬਣਾਉਣਾ ਹੈਗਾ। ਗਿਣਤੀ ਜੇ ਤੁਹਾਡੇ ਦੋ ਬੱਚੇ ਹੁੰਦੇ ਨਾ, ਤੁਹਾਡੀ ਗਿਣਤੀ ਘਟਣੀ ਆ ਸਿੱਖਾਂ ਦੀ ਆਬਾਦੀ ਜਿਹੜੀ ਹੈਗੀ। ਅੱਜ ਕੱਲ੍ਹ ਵੋਟਾਂ ਦਾ ਯੁੱਗ ਵੀ ਹੈ, ਇਹ ਪਾਸਾ ਵੀ ਸੋਚਣਾ ਚਾਹੀਦਾ। ਇੱਕ ਮੈਂ ਦੋ ਤਾਂ ਮੈਂ ਇੱਕ ਚਿੰਤਤ ਸੀ, ਇੱਕ ਤਾਂ ਬੱਚੇ ਦੇ ਉੱਤੇ ਆਨੰਦ ਕਾਰਜ ਤੇ ਬਿਨਾਂ ਹੀ ਗੱਲੋਂ ਸ਼ਰਾਬ ਦੇ ਪੈਸੇ ਖਰਚੇ ਜਾਂਦੇ ਆ, ਡੀਜਿਆਂ ਦੇ ਖਰਚੇ ਜਾਂਦੇ, ਉਹੀ ਪੈਸੇ ਆਪਾਂ ਬੱਚੇ ਪੜ੍ਹਾਈ 'ਤੇ ਲਾਈਏ ਤੇ ਜਾਂ ਜਿਹੜੇ ਬੱਚੇ ਸਾਡੇ ਵੱਡੀਆਂ ਪੋਸਟਾਂ ਬਹਿਣਗੇ। ਤੇ ਆਪਾਂ ਨੂੰ ਆਹ ਮੁਜ਼ਾਹਰੇ ਜਿਹੜੇ ਕਰਦੇ ਆ ਜਾਂ ਕਿਤੇ ਵੀ ਇੱਥੇ ਮੁਜ਼ਾਹਰਾ ਜੀ ਸਾਨੂੰ ਬੇਇਨਸਾਫੀ ਹੋ ਰਹੀ ਹੈ, ਜੇ ਸਾਡੇ ਬੱਚੇ ਜਿੱਥੇ ਕਾਨੂੰਨ ਬਣਨੇ ਆ, ਜਿੱਥੇ ਫੈਸਲੇ ਹੋਣੇ, ਜੇ ਉੱਥੇ ਮੁਖੀਆਂ 'ਚ ਬੈਠੇ ਹੋਣਗੇ, ਆਪਾਂ ਨੂੰ ਵੀ ਇਹ ਕਾਫੀ ਆਪਣੀ ਜਿਹੜੀਆਂ ਸਿਰਦਰਦੀਆਂ ਜਿਹੜੀਆਂ ਕੌਮ ਦੀਆਂ ਘਟਣੀਆਂ, ਕੌਮ ਚੜ੍ਹਦੀ ਕਲਾ ਜਾਊਗੀ। ਦੂਜਾ ਉਹਨਾਂ ਦਾ ਸੀਗਾ ਵੀ ਤੱਤੇ ਬਿਆਨ ਜਿਹੜੇ ਦਿੰਦੇ ਆ ਵੀ ਛੇਤੀ ਲੀਡਰ ਬਣਨਾ ਚਾਹੁੰਦੇ ਆ, ਮੈਂ ਉਹਦੇ ਨਾਲ ਵੀ ਪੂਰਾ ਸਹਿਮਤ ਆ। ਜਾਣੇ ਜਾਣੇ ਮੈਂ ਹੁਣ ਕੁਛ ਸਾਲਾਂ ਤੋਂ ਦੇਖ ਰਿਹਾ, ਜ਼ਿਆਦਾ ਸੋਸ਼ਲ ਮੀਡੀਆ ਆ ਗਿਆ ਨਾ, ਕੁਛ ਨੌਜਵਾਨ ਦੋ ਅਜੇ ਕਈਆਂ ਤਾਂ ਅਜੇ ਤਿਆਰ ਬਰ ਤਿਆਰ ਖੰਡੇ ਪਾਹੁਲ ਲਈ ਨਹੀਂ ਗੀ, ਚਲੋ ਕਈਆਂ ਨੇ ਲੈ ਲਈ ਹੁੰਦੀ ਆ, ਤੇ ਇੰਨੇ ਜ਼ਿਆਦਾ ਬਿਆਨ ਦੇ ਦਿੰਦੇ ਹੈਗੇ ਜਿਹਦੇ ਨਾਲ ਜਿਹੜੀ ਹੈਗੀ ਆ ਲੋਕਾਂ ਦੇ ਵਿੱਚ ਕੋਈ ਸਾਡਾ ਸੋਹਣਾ ਸੁਨੇਹਾ ਨਹੀਂ ਜਾਂਦਾ ਹੈਗਾ। ਅਜੇ ਨਾਲੇ ਕੋਸ਼ਿਸ਼ ਹੋਣੀ ਚਾਹੀਦੀ ਆ, ਆਪਾਂ ਪਹਿਲਾਂ ਤਾਂ ਦੇਖੋ ਤੁਹਾਡਾ ਦੁਸ਼ਮਣ ਤੁਹਾਡਾ ਕੌਣ ਆ, ਵੀ ਉਹ ਕਿੰਨਾ ਪਾਵਰਫੁੱਲ ਆ, ਤੇ ਇੱਕ ਆਪਣੇ ਸਿੱਖ ਦਾ ਤੁਸੀਂ ਫਰਜ਼ ਹੀ ਬਣਦਾ ਵੀ ਉਹਨੇ ਤਾਂ ਬਹੁਤ ਮਿੱਠਾ ਬੋਲਣਾ, ਉਹਨੇ ਤਾਂ ਸਦਾ ਜਿਹੜੀ ਵੀ ਉਹਦੇ ਮੂੰਹ ਚੋਂ ਵਿੱਚੋਂ ਕੋਈ ਸਟੇਟਮੈਂਟ ਦੇਣੀ ਆ ਜਾਂ ਕਿਤੇ ਉਹਨੇ ਕੋਈ ਵੀ ਕਥਾ ਕਰਨੀ ਆ, ਬਿਆਨ ਦੇਣਾ, ਬਹੁਤ ਹੀ ਸੋਹਣਾ ਚਾਹੀਦਾ ਹੁੰਦਾ। ਵੀ ਜੇ ਮੈਂ ਕਈ ਥਾਈਂ ਪੰਜਾਬ 'ਚ ਬੋਲਿਆ, ਮੈਂ ਆਪਣੀ ਵਡਿਆਈ ਨਹੀਂ ਕਰਦਾ, ਚਲੋ ਇੱਥੇ ਵੀ ਮੈਂ ਕੁਐਸਚਨ ਪ੍ਰੋਗਰਾਮ ਸਾਡਾ ਚੱਲਦਾ 10-15 ਸਾਲ ਤੋਂ, ਤੇ ਲੋਕ ਬਹੁਤ ਸਤਿਕਾਰ ਕਰਦੇ ਕਿ ਤੁਹਾਡੀ ਟੀਮ ਜਿਹੜੀ ਸਾਰੇ ਮਿੱਠਾ ਬਹੁਤ ਬੋਲਦੇ ਆ, ਸਾਨੂੰ ਚੰਗੇ ਪਾਸੇ ਨੂੰ ਸਾਨੂੰ ਲਾਉਂਦੇ ਬੱਚਿਆਂ ਨੂੰ। ਤੇ ਆਪਣੇ ਇਹ ਆਸਥਾ ਚਾਹੀਦੀ ਵੀ ਕਿਸੇ ਦੇ ਆਪਾਂ ਦਿਲਾਂ ਨੂੰ ਦੁਖਾਉਣਾ ਨਹੀਂ ਗਾ। ਹਾਂ, ਸਾਡੀ ਜਿਹੜੀ ਇਹ ਲੜਾਈ ਹੈਗੀ ਆ, ਉਹ ਲੜਾਈ ਹੋਣੀ ਚਾਹੀਦੀ ਹੈ ਜਿਹੜੇ ਵੀ ਲੋਕ ਜਿਹੜੇ ਕ੍ਰਾਈਮ ਕਰਦੇ ਆ, ਜਿਹੜੇ ਲੋਕਾਂ ਨਾਲ ਧੱਕੇਸ਼ਾਹੀ ਕਰਦੇ ਆ, ਜਿਹੜੇ ਮਨੁੱਖਤਾ ਦਾ ਲਹੂ ਪੀਂਦੇ ਹੈਗੇ ਆ, ਚਾਹੇ ਉਹ ਪੋਲੀਟੀਸ਼ੀਅਨ ਹੋਣ, ਚਾਹੇ ਗੈਂਗਸਟਰ ਹੋਣ, ਚਾਹੇ ਕੋਈ ਵੀ ਹੋਣ, ਚਾਹੇ ਉਹ ਸਿੱਖ ਹੋਣ, ਚਾਹੇ ਹਿੰਦੂ ਹੋਣ, ਕੋਈ ਵੀ ਹੋਣ। ਤੇ ਅਸੀਂ ਤਾਂ ਮਨੁੱਖਤਾ ਨੂੰ ਸਾਡੇ ਇਤਿਹਾਸ ਦੱਸ ਰਿਹਾ ਵੀ ਅਸੀਂ ਤਾਂ ਕਦੀ ਕਦੀ ਕਿਸੇ 'ਤੇ ਫਿੱਕਾ ਬੋਲਦੇ ਹੀ ਨਹੀਂ ਸੀਗੇ ਤੇ ਹਰੇਕ ਨੂੰ ਇਨਸਾਫ ਦਵਾਈਦਾ ਸੀ, ਕਿਸੇ ਭੱਜ ਜਾਂਦੇ ਤੇ ਨਹੀਂ ਕੋਈ ਉਹਨੂੰ ਮਾਰਦੇ ਸੀ। ਰਣਜੀਤ ਸਿੰਘ ਰਾਜ ਦੀ ਗੱਲ ਇਤਿਹਾਸ 'ਚ ਆਉਂਦੀ ਹੈਗੀ ਵੀ ਉਹਨੇ ਕਿਸੇ ਨੂੰ ਫਾਂਸੀ ਦਿੱਤੀ ਹੀ ਨਹੀਂ ਕੋਈ ਵੀ। ਆਪਾਂ ਸੋਹਣਾ ਸਮਾਜ ਬਣਾਉਣਾ ਹੈਗਾ ਤੇ ਮੈਂ ਉਹਦੀ ਵੀ ਉਹਨਾਂ ਦੀ ਸਟੇਟਮੈਂਟ ਸ਼ਲਾਘਾ ਕਰਦਾ ਹੈਗਾ। ਨੌਜਵਾਨਾਂ ਨੂੰ ਚਾਹੀਦਾ ਆਪਣੀ ਲੈਂਗੁਏਜ ਬਹੁਤ ਸੋਹਣੀ ਰੱਖਣ। ਤੁਹਾਡੀ ਜੋ ਤੁਸੀਂ ਬੋਲਣਾ ਨਾ, ਉਹਦਾ ਉਹ ਲੋਕਾਂ ਨੇ ਹਜ਼ਾਰਾਂ ਨੇ ਸੁਣਨਾ, ਲੱਖਾਂ ਨੇ ਸੁਣਨਾ, ਅਗਾਂਹ ਤੋਂ ਅਗਾਂਹ ਸ਼ੇਅਰ ਕਰਨਾ ਹੁੰਦਾ, ਫੇਰ ਲੋਕ ਸਿੱਖ ਬਣਨਗੇ ਨਾ ਵੀ ਸਿੱਖ ਕਿੰਨਾ ਸੋਹਣਾ ਮਿੱਠਾ ਬੋਲਦੇ ਆ, ਕਿੰਨਾ ਹੀ ਇਨਸਾਫ ਦੀ ਗੱਲ ਕਰਦੇ ਆ, ਕਿੰਨਾ ਹੀ ਸੋਹਣਾ ਸਮਾਜ ਸਿਰਜਣਾ ਚਾਹੁੰਦੇ ਹੈਗੇ ਆ। ਨਾ ਕਿ ਗਰਮ ਗਰਮ ਬਿਆਨ ਦੇ ਕੇ ਵੀ ਸੋਸ਼ਲ ਮੀਡੀਆ 'ਤੇ ਦੇਖੋ ਜੀ 20-25 ਦੇ ਮੁੰਡੇ ਇਕੱਠੇ ਹੋ ਗਏ, ਠਾਠਾ ਪਾ ਤੀ ਖਰਿਆ ਵੀ ਅਸੀਂ ਲਹਿਰ ਹੀ ਬਣਾ ਲੈਣੀ ਹੈਗੀ ਆ। ਜਾਣੇ ਅਣਜਾਣੇ ਇਹ ਲੋਕ ਬਹੁਤ ਸਮਝਦਾਰ ਆ ਤੇ ਉਹਦੇ ਨਾਲ ਮੈਨੂੰ ਲੱਗਦਾ ਨਹੀਂ ਪ੍ਰਾਪਤੀਆਂ ਹੋਣੀਆਂ। ਕੋਸ਼ਿਸ਼ ਕਰੋ ਸੋਹਣੀਆਂ ਸਟੇਟਮੈਂਟਾਂ ਦਿਓ, ਗੁਰਬਾਣੀ ਦੇ ਆਸ਼ਮ ਤੱਕ ਸਾਡੀਆਂ ਸਟੇਟਮੈਂਟਾਂ ਹੋਣੀਆਂ ਚਾਹੀਦੀਆਂ, ਇਤਿਹਾਸ ਦੇ ਵਾਂਗੂ ਚਾਹੀਦੀਆਂ ਹੈਗੀਆਂ। ਨਾਲੇ ਆਪਣੀ ਪਹਿਲਾਂ ਪਾਵਰ ਬਿਲਡ ਅਪ ਕਰੀਏ ਆਪਾਂ।
ਘੱਟ ਤੋਂ ਘੱਟ ਸਾਡੇ ਇੰਡੀਆ ਪੰਜਾਬ ਦੇ ਘੱਟ ਤੋਂ ਘੱਟ 50-60% ਲੋਕ ਸਾਡੇ ਨਾਲ ਖੜ੍ਹੇ ਹੋਣ, ਫੇਰ ਹੀ ਕੁਛ ਪ੍ਰਾਪਤੀਆਂ ਹੋਣੀਆਂ ਹੈਗੀਆਂ। ਆਓ ਆਪਾਂ ਰਲ ਕੇ ਕੋਸ਼ਿਸ਼ ਕਰੀਏ, ਆਪਾਂ ਇੱਕ ਤਾਂ ਸਾਰੀਆਂ ਸੰਸਥਾ ਸਤਿਕਾਰ ਕਰੀਏ। ਸਾਡੇ ਖਿਆਲਾਂ 'ਚ ਫਰਕ ਹੈਗਾ ਸਾਰਿਆਂ ਸੰਸਥਾ ਦਾ ਥੋੜ੍ਹਾ ਥੋੜ੍ਹਾ ਮਰਿਆਦਾ ਇਸ਼ੂਆਂ ਦੇ ਉੱਤੇ, ਉਹ ਕੋਈ ਵੱਡੀ ਗੱਲ ਨਹੀਂ ਕੋਈ ਵੀ, ਹਰੇਕ ਨੂੰ ਆਪਣੀ ਮਰਿਆਦਾ ਆਪਣੇ ਥਾਂ 'ਤੇ ਚਲਾਉਣ ਦਾ ਹੱਕ ਹੈਗਾ ਆ, ਅਤੇ ਉਹਦਾ ਅਕਾਲ ਤਖਤ ਦੀ ਮਰਿਆਦਾ ਜਿਹੜੀ ਸਾਂਝੀ ਹੈਗੀ ਆ ਅਤੇ ਬਹੁਤੇ ਥਾਈਂ ਉਹ ਲਾਗੂ ਹੈਗੀ ਆ, ਅਤੇ ਅਸੀਂ ਉਹਦਾ ਉਹ 'ਤੇ ਪਹਿਰਾ ਦਿੰਦੇ ਹਾਂ ਜੋ ਅਕਾਲ ਤਖਤ ਦੀ ਮਰਿਆਦਾ ਹੈਗੀ ਆ। ਤੀਜਾ ਇਸ਼ੂ ਜਿਹੜਾ ਸੀਗਾ ਉਹਨਾਂ ਦਾ ਸੀਗਾ ਸੁੱਚਮ ਦੀ ਗੱਲ ਕੀਤੀ ਸੀ ਉਹਨਾਂ ਨੇ ਵੀ ਲੰਗਰ ਹਾਲ ਦੇ ਵਿੱਚ ਨੰਗੇ ਪੈਰ ਅਤੇ ਸਾਫ਼ ਕੱਪੜੇ ਪਾ ਕੇ ਅਤੇ ਵਾਸ਼ ਕਰਕੇ ਜਾਣਾ ਚਾਹੀਦਾ ਹੈਗਾ, ਅਤੇ ਸੁੱਚਮ ਬਹੁਤ ਦੀ ਗੱਲ ਕੀਤੀ ਆ। ਪਰ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਹੋਰ ਚੀਜ਼ਾਂ ਐਡ ਕਰਨੀ ਚਾਹੁੰਦਾ। ਬਹੁਤ ਸੋਹਣੀ ਗੱਲ ਆ। ਤਕਰੀਬਨ ਮੈਂ ਜਿੰਨੇ ਕੁ ਉੱਧਰ ਯੂਰਪ 'ਚ ਗਿਆ ਹੈਗਾ, ਕੈਨੇਡਾ ਅਮਰੀਕਾ 'ਚ ਗਿਆ ਹੈਗਾ, ਅਤੇ ਉੱਥੇ ਤਕਰੀਬਨ ਤਕਰੀਬਨ ਬਹੁਤੇ ਥਾਈਂ ਬਿਨਾਂ ਜੋੜੇ ਤੋਂ ਸੇਵਾ ਕਰਦੇ ਆ, ਸੇਵਾਦਾਰ ਪੈਰ ਧੋ ਕੇ ਅੰਦਰ ਜਾਂਦੇ ਹੈਗੇ ਆ। ਪਰ ਹੁਣ ਬਹੁਤੇ ਥਾਈਂ ਦੇਖਿਆ ਹੈਗਾ ਵੀ ਉਹ ਲੋਕ ਖਾਸ ਚੱਪਲਾਂ ਹੁੰਦੀਆਂ ਸਿਰਫ ਉਹ ਕਿਚਨ 'ਚ ਕੰਮ ਕਰਨ ਦੇ ਲਈ, ਉਹ ਹੀ ਵਰਤਦੇ ਹੈਗੇ ਆ। ਪਰ ਮੇਰਾ ਥੋੜ੍ਹਾ ਜਿਹਾ ਮੀਡੀਆ 'ਚ ਹੋਣ ਕਰਕੇ ਵੀ ਅਤੇ ਮੇਰਾ ਥੋੜ੍ਹਾ ਜਿਹਾ ਮੈਂ ਥੋੜ੍ਹਾ ਕਾਰੋਬਾਰ ਹੋਰ ਵੀ ਮੇਰੇ ਬਿਜ਼ਨਸ ਰਹੇ ਹੈਗੇ ਆ, ਅਤੇ ਮੈਂ ਜੋ ਦੇਖਿਆ ਹੈਗਾ ਇੱਥੇ ਜਿਹੜੀਆਂ ਨਾ ਯੂਰਪੀਅਨ ਕੰਟਰੀਆਂ, ਇਹ ਤਾਂ ਉਹ ਸੁੱਚਮ ਨਹੀਂ ਕਰਦੀਆਂ, ਪਰ ਹਾਈਜੀਨ ਪੱਖੋਂ ਬਹੁਤ ਜ਼ਿਆਦਾ ਸਾਡੇ ਨਾਲ ਅੱਗੇ ਆ। ਪਹਿਲੀ ਤਾਂ ਗੱਲ ਹੈ ਜਿੰਨੇ ਉੱਥੇ ਸੇਵਾਦਾਰ ਕਰਦੇ, ਜਦੋਂ ਜਿਹੜੇ ਵੀ ਕੋਈ ਫੂਡ ਕੰਪਨੀ 'ਚ ਕੰਮ ਕਰਦਾ ਨਾ ਵੱਡੀਆਂ 'ਚ, ਛੋਟੀਆਂ ਦੀ ਮੈਂ ਰੈਸਟੋਰੈਂਟ ਦੀ ਗੱਲ ਨਹੀਂ ਕਰਦਾ ਹੈਗਾ, ਛੋਟੀਆਂ 'ਚ ਤਾਂ ਬਿਲਕੁਲ ਆਪਾਂ ਨੂੰ ਪਤਾ ਹੀ ਆ ਵੀ ਇਹ ਬਹੁਤਾ ਇਸ ਪਾਸੇ ਧਿਆਨ ਨਹੀਂ ਦਿੱਤਾ ਜਾਂਦਾ। ਉਹਨਾਂ ਦੇ ਜੋੜੇ ਨਵੇਂ ਪਾਏ ਹੁੰਦੇ ਆ, ਆਪਣੇ ਕੱਪੜੇ ਉਹ ਬਾਹਰਲਾ ਕੱਪੜੇ ਲਾਉਂਦੇ ਆ, ਸ਼ਰਟ ਕਮੀਜ਼ ਦੇ ਉੱਪਰ ਓਵਰਹਾਲ ਦਿੰਦੇ ਹੈਗੇ ਆ, ਓਵਰਹਾਲ ਦੇ ਉੱਤੇ ਫਿਰ ਇੱਕ ਐਪਰਨ ਦਿੰਦੇ ਆ, ਉਹ ਵੀ ਕੋਟ ਵਾਂਗੂ ਹੁੰਦਾ ਹੈਗਾ, ਹੱਥਾਂ 'ਤੇ ਗਲਵ ਹੁੰਦੇ ਹੈਗੇ ਆ, ਮੂੰਹ 'ਤੇ ਮਾਸਕ ਹੁੰਦਾ ਆ ਜਾਂ ਫੇਸ ਵਾਈਜ਼ਰ ਹੁੰਦਾ, ਅਤੇ ਉਹਦੇ ਨਾਲ ਤੁਹਾਡੇ ਮੂੰਹ ਦੇ ਵਿੱਚੋਂ ਹੱਥਾਂ 'ਚੋਂ ਕਿਤੇ ਵੀ ਕੋਈ ਵੀ ਚੀਜ਼ ਜਿਹੜੀ ਆ ਫੂਡ ਨੂੰ ਤੁਸੀਂ ਟੱਚ ਨਹੀਂ ਕਰ ਸਕਦੇ ਹੁੰਦੇ ਨੰਗੇ ਹੱਥਾਂ ਦੇ ਨਾਲ। ਜਿਹਨੇ ਵਾਸ਼ਰੂਮ ਵੀ ਜਾਣਾ ਹੋਵੇ ਤਾਂ ਫਿਰ ਮੁੜ ਕੇ ਉਹਨਾਂ ਨੂੰ ਮੁੜ ਕੇ ਐਪਰਨ ਫੇਸ ਸਭ ਕੁਛ ਜਿਹੜਾ ਨਵੇਂ ਗਲਵ ਲੈਣੇ ਪੈਂਦੇ ਹੈਗੇ ਆ ਅਤੇ ਉਹ ਉਹਨਾਂ ਨੂੰ ਵਰਤਣੇ ਪੈਂਦੇ ਹੈਗੇ ਆ। ਸ਼ਾਇਦ ਬਹੁਤ ਸਾਰੇ ਵੀਰਾਂ ਨੂੰ ਇਹਦਾ ਹੋਰ ਜਾਣਕਾਰੀ ਵੀ ਹੋਵੇ, ਉਹ ਵੀ ਅਗਾਂਹ ਸਾਂਝੀ ਕਰ ਸਕਦੇ ਹੈਗੇ ਆ। ਆਓ ਆਪਾਂ ਕੋਸ਼ਿਸ਼ ਕਰੀਏ ਵੀ ਸੁੱਚ ਦੇ ਨਾਲ ਹਾਈਜੀਨ ਪੱਖੋਂ ਆਪਾਂ ਖਿਆਲ ਰੱਖਣਾ ਹੈਗਾ। ਸੋਹਣਾ ਪ੍ਰਬੰਧਕ ਜਿਹੜੇ ਹੈਗੇ ਆ ਉਹਨਾਂ ਨੂੰ ਓਵਰਹਾਲ ਦੇਣ, ਮੂਹਰੇ ਉਹਨਾਂ ਨੂੰ ਐਪਰਨ ਵੀ ਦੇਣ, ਫੇਸ ਵਾਈਜ਼ਰ ਜਾਂ ਮਾਸਕ ਦੇਣ ਉਹਨਾਂ ਨੂੰ। ਅਤੇ ਜਿਹੜੇ ਆ ਵੱਡੀਆਂ ਫੈਕਟਰੀਆਂ ਵਿੱਚ ਤਾਂ ਜਿਹੜੇ ਕੋਟ ਵਰਤਦੇ ਆ, ਜਿਹੜੇ ਐਪਰਨ ਹੁੰਦੇ ਆ ਉਹ ਡਿਸਪੋਜ਼ਲ ਹੁੰਦੇ ਆ ਪਲਾਸਟਿਕ ਦੇ, ਉਹ ਤਾਂ ਐਵੇਂ ਇੱਥੇ ਇੰਗਲੈਂਡ ਦੀਆਂ ਮੇਰੇ ਪੰਜਾਂ ਚੋਂ ਪੈਨੀਆਂ ਦੇ ਆ ਜਾਂਦੇ ਹੈਗੇ ਆ, ਕੋਈ ਉਹਦੀ ਵੱਡੀ ਕੀਮਤ ਨਹੀਂ ਗੀ, ਉਹ ਡਿਸਪੋਜ਼ੇਬਲ ਹੁੰਦੇ ਆ। ਉਹ ਸ਼ਾਮ ਨੂੰ ਜਿਹੜੇ ਵਰਕਰ ਨੇ ਸੇਵਾਦਾਰ ਨੇ ਪਾਉਣੇ ਆ, ਉਹ ਡਸਟਬਿਨ 'ਚ ਪਾ ਦੇਣੇ ਆ। ਅਤੇ ਜਿਹੜਾ ਕੋਟ ਹੁੰਦਾ ਉਹ ਵੀ ਉਹਨਾਂ ਦਾ ਰੋਜ਼ ਧੋਣ ਨੂੰ ਜਾਂਦਾ ਆ, ਜਿਹੜਾ ਓਵਰਹਾਲ ਉੱਪਰ ਦੀ ਪਾਇਆ ਹੁੰਦਾ ਉਹਨਾਂ ਨੇ। ਅਤੇ ਉਹਦੇ ਨਾਲ ਫਿਰ ਜਿਹੜਾ ਫੂਡ ਆ ਇੱਥੇ ਜਾਂਦਾ, ਸਟੋਰਾਂ 'ਤੇ ਜਾਂਦਾ, ਲੋਕਾਂ ਘਰਾਂ 'ਚ ਜਾਂਦਾ, ਕੰਪਲੇਨਾਂ ਆਉਂਦੀਆਂ ਹੀ ਨਹੀਂ ਗੀਆਂ। ਨਹੀਂ ਪੰਜਾਬ ਦੇ ਵਿੱਚ ਤਾਂ ਆਪਾਂ ਦੇਖਦੇ ਹੀ ਹਾਂ, ਪਹਿਲਾਂ ਤਾਂ ਆਹ ਜਿਹੜੇ ਵੱਡੀ ਪੱਧਰ 'ਤੇ ਫੂਡ ਦੀ ਤਿਆਰੀ ਕਰਦੇ ਹੈਗੇ ਕਿ ਪੈਰ ਪਾ ਕੇ ਨੰਗੇ ਪੈਰੀਂ, ਗੰਦਾ ਥਾਂ ਹੁੰਦਾ, ਸਫਾਈ ਹੁੰਦੀ ਕੋਈ ਨਹੀਂ ਗੀ, ਕੱਪੜੇ ਉਹਨਾਂ ਦੇ ਗੰਦੇ ਹੁੰਦੇ ਆ, ਉਹਦੇ ਵਿੱਚ ਹੀ ਖਾਈ ਜਾਂਦੇ ਹੈਗੇ ਆ, ਵਿੱਚ ਹੀ ਕਈ ਵਾਰੀ ਕਈ ਚੀਜ਼ਾਂ ਮਿਲਾਵਟ ਕਰ ਦਿੰਦੇ ਹੈਗੇ ਆ। ਤਦੇ ਇੰਡੀਆ ਵਿੱਚ ਬਿਮਾਰੀਆਂ ਬਹੁਤ ਜ਼ਿਆਦਾ ਲੱਗਦੀਆਂ ਅਤੇ ਲੋਕਾਂ ਤੋਂ ਪੈਸੇ ਵੀ ਹੈ ਨਹੀਂ ਗੇ ਇਲਾਜ ਕਰਾਉਣ ਵੀ ਲੋਕਾਂ ਦੀ ਚੜ੍ਹਾਈ ਕਰ ਜਾਂਦੇ ਹੈਗੇ ਆ।
ਮੇਰੀ ਬੇਨਤੀ ਆ ਸਾਰੇ, ਜਿੱਥੇ ਖਾਣੇ ਦੀ ਗੱਲ ਹੈਗੀ ਆ, ਕਿ ਤਾਂ ਉੱਥੇ ਤੁਸੀਂ ਖਾਣਾ ਨਹੀਂ ਗਾ, ਉੱਥੇ ਨਹੀਂ ਤੁਸੀਂ ਖਾ ਸਕਦੇ ਕੋਈ ਵੀ ਚੀਜ਼। ਇਹ ਤਾਂ ਆਪਾਂ ਨੂੰ ਆਪਣੀ ਮਰਿਆਦਾ ਵਿੱਚ ਵੀ ਹੈਗਾ, ਜਿੱਦਾਂ ਹਰਨਾਮ ਸਿੰਘ ਨੇ ਬੇਨਤੀ ਕੀਤੀ ਹੈਗੀ ਨਾ, ਸੁੱਚਮ ਚਾਹੀਦੀ ਆ। ਸੋ ਨਾਲ ਆਪਾਂ ਇੱਦੋਂ ਹੋਰ ਅੱਗੇ ਹੋਰ ਸੁੱਚਮ ਲਿਆਈਏ ਇਹਦੇ ਵਿੱਚ। ਕੱਪੜੇ ਵੀ ਬਦਲਣ ਆਪਣੇ, ਸ਼ੂ ਜਿਹੜੇ ਹੈਗੇ ਜੇ ਪਾਉਣੇ ਆ, ਜਿੰਨੀ ਥਾਈਂ ਪਾਏ ਜਾਂਦੇ, ਕਰਕੇ ਇੱਥੇ ਮੇਰੇ ਖਿਆਲ ਨੰਗੇ ਪੈਰੀਂ ਜੇ ਕੋਈ ਕੰਪਲੇਨ ਕਰ ਦੇਵੇ ਤਾਂ ਮੇਰੇ ਖਿਆਲ ਜਿਹੜੀ ਹੈਗੀ ਆ ਉਹ ਬ੍ਰਿਟਿਸ਼ ਗੌਰਮੈਂਟ ਨੇ ਉਹ ਲਾਅ ਜਿਹੜੇ ਆ ਇਹਨਾਂ ਨੇ ਨਾ ਉਹਨੇ ਐਕਸੈਪਟ ਨਹੀਂ ਕਰਨੀ ਹੈਗੀ। ਇਸ ਲਈ ਸਾਡੇ ਜਿਹੜੇ ਆ ਸਾਫ਼ ਕੱਪੜੇ ਰੋਜ਼ ਧੋਤੇ ਹੋਏ, ਐਪਰਨ ਡਿਸਪੋਜ਼ੇਬਲ, ਮਾਸਕ ਡਿਸਪੋਜ਼ੇਬਲ ਚਾਹੀਦਾ ਹੈਗਾ, ਗਲਵ ਪਾਏ ਹੋਣੇ ਚਾਹੀਦੇ ਹੈਗੇ ਆ, ਸ਼ੂ ਵੀ ਜਿਹੜੇ ਹੈਗੇ ਆ ਉਹ ਵੀ ਸਪੈਸ਼ਲ ਚਾਹੀਦੇ ਹੈਗੇ ਆ। ਅਤੇ ਬਹੁਤੇ ਥਾਈਂ ਉਹ ਸ਼ੂ ਵੀ ਉਹਨਾਂ ਦੇ ਵਾਸ਼ ਹੁੰਦੇ ਹੈਗੇ, ਉਹ ਪਲਾਸਟਿਕ ਦੇ ਹੁੰਦੇ ਹੈਗੇ, ਉਹ ਵਾਸ਼ ਹੁੰਦੇ ਆ। ਅਤੇ ਇਸ ਲਈ ਆਪਾਂ ਕੋਸ਼ਿਸ਼ ਕਰੀਏ ਵੀ ਸਾਡੇ ਜਿਹੜੇ ਸੇਵਾਦਾਰ ਲੰਗਰ 'ਚ ਸੇਵਾ ਕਰਦੇ ਵਰਲਡ ਵਾਈਡ, ਕਈ ਥਾਂ 'ਤੇ ਵੱਡੀ ਪੱਧਰ 'ਤੇ ਉਹ ਲੱਖ ਲੱਖ ਬੰਦੇ ਦਾ ਵੀ ਖਾਣਾ ਬਣਾਉਂਦੇ ਆ, ਉਹਨਾਂ ਦੀ ਹੈਲਥ ਐਂਡ ਸੇਫਟੀ ਦਾ ਵੀ ਆਪਾਂ ਖਿਆਲ ਰੱਖਣਾ, ਹਾਈਜੀਨ ਦਾ ਵੀ ਖਿਆਲ ਰੱਖਣਾ ਅਤੇ ਸੁੱਚ ਦਾ ਖਿਆਲ ਵੀ ਰੱਖਣਾ, ਅਤੇ ਨਾਲ ਦੀ ਨਾਲ ਇਹ ਵੀ ਖਿਆਲ ਰੱਖਣਾ ਵੀ ਉੱਥੇ ਕਿਸੇ ਸਾਡੇ ਨਾਲ ਜੇ ਕੋਈ ਚੀਜ਼ ਉੱਥੇ ਡੁੱਲ ਜਾਏ ਜਾਂ ਕੋਈ ਚੀਜ਼ ਡਿੱਗ ਪਵੇ, ਉਹਦਾ ਪੈਰ ਨਾ ਡੈਮੇਜ ਹੋ ਜਾਏ, ਉਹਦੇ ਸਰੀਰ 'ਤੇ ਕਿਤੇ ਕੋਈ ਛਾਲੇ ਨਾ ਪੈ ਜਾਣ ਜਾਂ ਅੱਗ ਨਾ ਲੱਗ ਜਾਏ, ਸਾਰੇ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ ਹੈਗਾ। ਅਤੇ ਆਪਣੇ ਧਰਮ ਤਾਂ ਇਹ ਪਹਿਲਾਂ ਤੋਂ ਹੀ ਆਪਾਂ ਨੂੰ ਬੇਨਤੀ ਹੈ ਕਿ ਸੁੱਚਮ ਦਾ ਖਿਆਲ ਰੱਖਣਾ ਹੈਗਾ। ਸੁੱਚ ਦਾ ਮਤਲਬ ਸਫਾਈ ਰੱਖਣੀ ਆ ਅਤੇ ਸੁੱਚਮ ਰੱਖਣੀ ਹੈਗੀ ਆ। ਅਤੇ ਜੇ ਕਿਤੇ ਹੱਥ ਕਿਸੇ ਚੀਜ਼ ਨੂੰ ਹੋਰ ਲੱਗ ਗਿਆ ਹੈਗਾ, ਦੁਬਾਰਾ ਉਹਨੂੰ ਵਾਸ਼ ਕਰਨਾ, ਫਿਰ ਡਰਾਈ ਕਰਨਾ, ਫਿਰ ਤੁਸੀਂ ਮੁੜ ਕੇ ਕਿਚਨ ਜਾਣਾ ਹੁੰਦਾ। ਧੰਨਵਾਦ ਆ। ਮੈਂ ਉਹਨਾਂ ਤਿੰਨਾਂ ਹੀ ਪੁਆਇੰਟਾਂ ਦੇ ਨਾਲ ਸਹਿਮਤ ਹੈਗੇ ਆ। ਸਾਰਿਆਂ ਦੀ ਆਪੋ ਆਪਣੀ ਰਾਏ ਹੁੰਦੀ ਹੈਗੀ ਆ। ਆਓ ਆਪਾਂ ਕੋਸ਼ਿਸ਼ ਕਰੀਏ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਜਾਣੇ ਜਾਣੇ ਆ ਰਹੀਆਂ ਹੈਗੀਆਂ ਜਾਂ ਏਜੰਸੀਆਂ ਪਾ ਰਹੀਆਂ ਜਾਂ ਸਾਡੇ ਦੁਸ਼ਮਣ ਪਾ ਰਹੇ ਹੈਗੇ ਆ, ਅਤੇ ਉਹਨਾਂ ਨੂੰ ਆਪਾਂ ਜਿਹੜਾ ਹੈਗੇ ਆ ਉਹਨਾਂ ਤੋਂ ਸਾਵਧਾਨ ਹੋਈਏ ਅਤੇ ਸੋਹਣਾ ਆਪਾਂ ਸਮਾਜ ਬਣਾਈਏ, ਸਤਿਗੁਰੂ ਦੀਆਂ ਖੁਸ਼ੀਆਂ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।